ਪ੍ਰੈਸ ਕਾਨਫਰੰਸ ਇਹ ਮੜਜੂਗ ਐਸਐਸਪੀ ਸਾਹਿਬ ਤੇ ਐਸਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ 1 ਸਰਕਲ ਚ ਮੋਟਰਸਾਈਕਲ ਚੋਰੀ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ ਜਿਸ ਸਬੰਧ ਚ ਜਿਸ ਸਬੰਧ ਚ ਸਪੈਸ਼ਲ ਸਪੈਸ਼ਲ ਟੀਮ ਲਗਾਈ ਗਈ ਸੀ ਪਹਿਲਾਂ ਵੀ ਲਾਹੌਰੀ ਗੇਟ ਲਾਹੌਰੀ ਗੇਟ ਏਰੀਏ ਚ ਪਹਿਲਾਂ 23 ਮੋਟਰਸਾਈਕਲ ਐਸਐਚਓ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇਨਸਪੈਕਟਰ ਰਮਨਦੀਪ ਸਿੰਘ ਬਰਾੜ ਤੇ ਐਸਸੀ ਰঞ্জੀਤ ਸਿੰਘ ਇੰਚਾਰਜ ਮਾਡਲ ਟਾਊਨ ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ ਪਹਿਲਾਂ ਵੀ ਰঞ্জੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਆ ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ ਹੁਣ 9 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਇਹਨਾਂ ਨੇ ਦੋ ਦੋਸ਼ੀ ਫੜੇ ਨੇ ਜਿਹੜੇ ਦੋੇ ਦੋਸ਼ੀ ਨੇ ਇਹ ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਨਡੀਪੀ ਸੈਕਟਰ ਦਾ ਮਕਦਮਾ ਦਰਜ ਹੈ ਇੱਕ ਜੁਲਕਾ ਇੰਡੀਆ ਦਾ ਰਹਿਣ ਵਾਲਾ ਇੱਕ ਨਾਬਾ ਏਰੀਆ ਦਾ ਰਹਿਣ ਵਾਲਾ ਇਹ ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾਪਵਨ ਏਰੀਏ ਚੋਂ ਜ਼ਿਆਦਾ ਜ਼ਿਆਦਾਤਰ ਕੀਤੇ ਸੀ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਉਹਨਾਂ ਦੀ ਤੁਹਾਨੂੰ ਲਿਸਟ ਦਿੱਤੀ ਹੈ ਇਹ ਪਹਿਲਾਂ ਮੁਖਬਰੀ ਦੇ ਆਧਾਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ ਫਿਰ ਉਸ ਤੋਂ ਬਾਅਦ ਫਰਦਰ ਫਰਦਬੇਨ ਖਾਫ ਦੇ ਆਧਾਰ ਤੇ ਤੇ ਹੋਰ ਬਰਾਮਦ ਕੀ ਅੱਠ ਉਹ ਵੀਕਲ ਹੋਰ ਕਵਰ ਹੋਏ ਨੇ ਜਿਨ੍ਹਾਂ ਚ ਇੱਕ ਐਕਟਿਵ ਹੈ ਤੇ ਸੱਤ ਮੋਟਰਸਾਈਕਲ ਨੇ ਫੁੱਲ ਅੱਠ ਮੋਟਰਸਾਈਕਲ ਤੇ ਇੱਕ ਐਕਟਿਵ ਹੈ ਨੌ ਵੀਕਲ ਨੇ 14 ਤੋਂ ਐਕਟਿਵ ਸੀ ਤੇ ਕਿੰਨੇ ਵਾਰਦਾਤਾ ਕਰ ਚੁੱਕੇ ਨੇ ਜੀ ਇਹ ਤਾਂ ਉਹਨਾਂ ਦਾ ਰਿਮਾਂਡ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ ਪੂਰ ਸਰਮਾਂਡ ਹਾਸਲ ਕੀਤਾ ਹੋਇਆ ਜਿਸ ਸਬੰਧ ਚ ਅੱਗੇ ਤਫਤੀਸ਼ ਜਾਰੀ ਹੈ ਹੁਣ ਤੱਕ ਦੀ ਜਿਹੜੀ ਰਿਕਵਰੀ ਹੋ ਤਾਨੂੰ ਦੱਸਤਾ ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ ਜਿਹਦੇ ਦੇ ਅੰਦਰ ਰਮਾਡ ਹੈ ਜੀ ਇਹਨਾਂ ਦਾ ਰਮਾਡ ਅੱਜਕਵਾਰ ਪੇਸ਼ ਕਰਕੇ ਦੁਬਾਰਾ ਫੇਰ ਲੈਣਾ ਚਾਹੀਦਾ ਪਹਿਲਾਂ ਦੂਰ ਹੰਦਾ ਲੈ ਕੋਈ ਸਪੌਟ ਸੀਗੀ ਜਿੱਥੋਂ ਇਹ ਚੁਪਦੇ ਸੀ ਮੀਂਦਲਾ ਭਵਨ ਚੌਂਕ ਤੇ ਮੇਨਲੀ ਰਜਿੰਦਰਾ ਹਸਪੀਟਲ ਅੱਗੇ ਕੀ ਕਰਦੇ ਸਰ ਮੋਟਰਸਾਈਕਲ ਲਗਰੀ ਜੀ ਮੋਟਰਸਾਈਕਲ ਦਾ ਇਹਨਾਂ ਦਾ ਹਾਲ ਦੀ ਗੱਡੀ ਤਾਂ ਮਤਲਬ ਲੋਕਾਂ ਨੂੰ ਗਹਿਣੇ ਦੇਣ ਦਾ ਹੀ ਗਹਿਣੇ ਲੋਕਾਂ ਤੋਂ ਕੁਝ ਘੱਟ ਮਾਊਂਟ ਲੈ ਕੇ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ ਸੀ ਜਿਹੜੀ ਮਜ਼ਾ ਲੱਗਿਆ ਜੀ ਕਹਿਣੇ ਕਿਵੇਂ ਦੇ ਦੇਨੇ ਕੋਈ ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ ਮਤਲਬ ਅਨਪੜ੍ਹ ਲੋਕ ਨੇ ਜਾਂ ਗਰੀਬ ਜਨਤਾ ਨੂੰ ਮੋਟਰ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਝ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ ਉਹਨਾਂ ਨੂੰ ਵੀ ਕੋਈ ਕੰਪਲੇਂਟ ਰਿਪੋਰਟ ਬਣਾਇਆ ਤਾਂ ਇਹ ਉਹ ਬਿਲਕੁਲ ਤਫਤੀਸ਼ ਦਾ ਪਾਰਟ ਹੈ ਜੀ ਜਾਉਂ ਕੰਪਲੇਂਟ ਬਣਨਗੇ ਜਾਉਂ ਦੋਸ਼ੀ ਬਣਨਗੇ ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾ ਉਹਨਾਂ ਦੇ ਜਿਵੇਂ ਟੈਨਸ਼ਨ ਨਹੀਂ ਨਹੀਂ ਜਿਹੜੇ ਪਹਿਲਾਂ ਲਾਹੌਰੀਏਟ ਏਰੀਆ ਚ ਰਿਕਵਰ ਹੋਏ ਨੇ ਮੋਟਰਸਾਈਕਲ ਉਹਨਾਂ ਜਿਹੜੇ ਉਹ ਲੋਕ ਨੇ ਵਿਕਟਮ ਨੇ ਜਾਂ ਜਿੰਨਾਂ ਤੋਂ ਇਹ ਪੈਸੇ ਲਏ ਨੇ ਇਹਨਾਂ ਨੇ ਉਹ ਇੱਧਰ ਹੀ ਰਿਪੀਟ ਹੋਏ ਉਹ ਕਿਸ ਇਲਾਕੇ ਤੇ ਅਲੱਗ ਅਲੱਗ ਨੇ ਜਿੰਪੰਡਾਂ ਦੇ ਅਲੱਗ ਅਲੱਗ ਪਟਿਆਲਾ ਬੈਲਟ ਦੇ ਨੇ ਚੋਰੀ ਵਗੈਰਾ ਪਹਿਲੇ ਵੀ ਕਰਦੇ ਰਹਿੰਦੇ ਨੇ ਇਹਨਾਂ ਤੇ ਪਹਿਲਾਂ ਇੱਕ ਮੁਕੱਦਮਾ ਚੋਰੀ ਦਾ ਇਹਨਾਂ ਦੇ ਕੋਈ ਮੁਕੱਦਮਾ ਨਹੀਂ ਪਹਿਲਾਂ ਇੱਕ ਮੁਕੱਦਮਾ ਐਂਟੀਕਿਟੀ ਸੈਕਟਰ ਦਾ ਇਹਦੇ ਚ ਆਕਾਸ਼ ਦੀ ਪਨਾਉ ਦਾ ਮੁੰਡਾ ਉਹਦੇ ਤੇ ਬੱਝੇ ਜੁੜਕਾ ਤੁਹਾਨੂੰ ਇਹ ਜਮਾਨਤ ਤੇ ਬਾਹਰ ਆ ਗਿਆ ਜੀ ਜੀ ਬਿਲਕੁਲ ਜੀ ਜੀ